ਇਹ ਵੀ ਗੱਲ ਆਉਂਦੀ ਹੈ ਕਿ ਗੁਰਪ੍ਰੀਤ ਸਿੰਘ ਨੇ ਕੀਤਾ ਕੀ, ਜਿਹੜੇ ਇਹੋ ਜਿਹੇ ਨਤੀਜੇ ਇਸ ਪਰਿਵਾਰ ਨੂੰ ਭੁਗਤਣੇ ਪੈ ਰਹੇ ਆ। ਸਾਧ ਸੰਗਤ ਜੀ, ਜਿਵੇਂ ਪਹਿਲਾਂ ਬੁਲਾਰਿਆਂ ਨੇ ਦੱਸਿਆ, ਆਜ਼ਾਦੀ ਦੇ ਹਥਿਆਰਬੰਦ ਜੰਗ ਵੀ ਚੱਲੇ, ਜਮਹੂਰੀਅਤ ਪਸੰਦ ਤਰੀਕੇ ਨਾਲ ਵੀ ਚੱਲੇ। ਜਿੱਥੇ ਹਥਿਆਰਬੰਦ ਸਿਰਾ ਤੇ ਜਾ ਕੇ ਫੇਰ ਹੇਠਾਂ ਆ ਗਿਆ, ਜਿਹੜਾ ਅਸੀਂ ਜਮਹੂਰੀਅਤ ਤੌਰ ਤੇ ਤੋਰ ਰਹੇ ਸੀ ਉਹ ਵੀ ਸਰਕਾਰਾਂ ਨੇ ਜਿੱਥੇ ਉਭਾਰ ਆਇਆ ਉੱਥੇ ਖਰੀਦੇ ਹੋਏ, ਜਿਵੇਂ ਕੈਟ ਖਰੀਦੇ ਹੋਏ ਸੀਗੇ ਹਥਿਆਰਬੰਦ ਜੰਗ ਦੇ ਵਿੱਚ, ਉਹੋ ਜਿਹੇ ਸਿਆਸਤਦਾਨ ਆਪ ਦੇ ਪਾਲ ਕੇ ਲੋਕਾਂ ਦੇ ਮਨ 'ਚ ਭੈ ਜਿਹੜਾ ਬਸਿਆ ਹੋਇਆ ਸੀ ਉਸ ਨੂੰ ਬਣਾ ਕੇ ਵੱਡਾ ਸਿੱਖਾਂ ਨੂੰ ਇਹ ਸਿਖਾਤਾ ਕਿ ਇਹ ਜਿਹੜੀ ਸੋਚ ਹੈ ਜਮਹੂਰੀਅਤ ਪਸੰਦ ਤਰੀਕੇ ਨਾਲ, ਇਹ ਮੂਹਰੇ ਨਹੀਂ ਆਣੀ ਚਾਹੀਦੀ, ਸਰਕਾਰ ਬਹੁਤ ਤਿੱਖੀ ਹੈ। ਪਰ ਇਹ ਵੀ ਤਬਦੀਲ ਹੋਇਆ। ਇਹਦੀ ਸ਼ੁਰੂਆਤ ਕਿਸਾਨ ਮੋਰਚੇ 'ਚ ਹੋਈ। ਉਹਦੇ ਵਿੱਚ ਜਿਹੜੇ ਨੌਜਵਾਨ ਸੀਗੇ ਭਾਈ ਦੀਪ ਸਿੰਘ ਵਰਗੇ, ਉਹਨਾਂ ਨੇ ਜਿਸ ਲਿਆਕਤ ਨਾਲ ਇਹ ਗੱਲ ਮੁੜ ਕੇ ਸਿੱਖਾਂ 'ਚ ਵਸਾਈ ਕਿ ਅਸੀਂ ਉਹ ਗੁਰੂ ਕੇ ਮਨੁੱਖ ਹਾਂ ਜਿਹੜੇ ਆਪਣੇ ਹੱਕਾਂ ਤੇ ਪਹਿਰਾ ਦੇਣਾ ਜਾਣਦੇ ਹਾਂ। ਦਲੀਲ ਅਪੀਲ ਜਿਹੜੀ ਸਾਡੇ ਤੋਂ ਉਹ ਨੌਜਵਾਨ ਧਿਰ ਤਾਈਂ ਪਹੁੰਚਦੀ ਨਹੀਂ ਸੀ, ਬੜੇ ਪਿਆਰ ਸਮਝਾ ਕੇ ਉਹਨਾਂ ਨੇ ਸਾਰੇ ਨੌਜਵਾਨ ਸਿੱਖਾਂ ਦੇ ਵਿੱਚ ਵਸਾਤੀ। ਇਕੱਲੇ ਨਹੀਂ ਕੀਤਾ, ਉਹਨਾਂ ਦੇ ਨਾਲ ਬੇਅੰਤ ਸਾਥੀ ਸੀਗੇ, ਜਿਨ੍ਹਾਂ ਵਿੱਚੋਂ ਭਾਈ ਗੁਰਪ੍ਰੀਤ ਸਿੰਘ ਵਰਗੇ ਸੀ, ਜਿਹੜੇ ਮਾਡਰਨ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਨੂੰ ਕਿਵੇਂ ਤੋਰਨਾ ਹੈ, ਕਿਵੇਂ ਉਹਦੇ ਵਿੱਚ ਗੱਲ ਨੂੰ ਉਭਾਰਨਾ ਹੈ, ਇਸ ਗੱਲ ਦੀ ਮਾਹਰਤਾ ਰੱਖਦੇ ਸੀਗੇ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਜੇ ਇਹਦੇ ਉੱਤੇ ਬੰਦਾ ਚੜ੍ਹਦਾ ਹੈ ਤਾਂ ਬੰਦਾ ਇਹਦੇ ਮਾਧਿਅਮ ਰਾਹੀਂ ਥੱਲੇ ਵੀ ਆ ਸਕਦਾ ਹੈ। ਸ਼ਾਇਦ ਉਸ ਗੱਲ ਦੇ ਭੈ ਦੇ ਵਿੱਚ ਸਰਕਾਰਾਂ ਨੇ ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਕੀਤਾ। ਇਹ ਕੋਈ ਨਵੀਂ ਗੱਲ ਨਹੀਂ ਹੈ। ਇਹ ਹਮਲੇ ਖਾੜਕੂਵਾਦ 'ਚ ਵੀ ਕੈਟਾਂ ਨੇ ਕੀਤੇ ਹੈ। ਇਹ ਹਮਲੇ ਨਵੇਂ ਰੂਪ ਦੇ ਵਿੱਚ ਅੱਜ ਜਿਹੜੇ ਕਹਿੰਦੇ ਆ ਕਿ ਗੈਂਗਸਟਰ ਹੈ, ਉਹਨਾਂ ਰਾਹੀਂ ਖਰੀਦੋ ਖਰੀਦ ਕਰਕੇ ਸਰਕਾਰ ਨੇ ਆਪਣੀਆਂ ਚਾਲਾਂ ਚਲਾਈਆਂ ਔਰ ਉਸ ਵਰਗ ਜਿਹੜੇ ਇਹੋ ਜਿਹੇ ਕੰਮ ਕਰਦੀ ਆ ਉਹਨੂੰ ਪਨਾਹ ਵੀ ਦਿੱਤੀ ਹੈ। ਇਹ ਤਾਂ ਹਿੰਮਤ ਹੈ ਆਪਣੀ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸੂਬੇ ਸਰਹੰਦ 30 ਸਾਲਾਂ ਬਾਅਦ ਉਹਦੇ ਕੇਸ ਲੜ ਲੜ ਕੇ, ਲੜ ਲੜ ਕੇ ਅਣਥੱਕ ਸਿੱਖਾਂ ਨੇ ਉਹਨੂੰ ਜੇਲ੍ਹ 'ਚ ਪਹੁੰਚਾਤਾ। ਉਹਦੀ ਵੀ ਬੇਲ ਲੱਗਣ ਲੱਗੀ ਸੀ, ਸੰਦੀਪ ਸਿੰਘ ਨੇ ਉਹ ਵੀ ਰੋਕਤੀ। ਸਾਧ ਸੰਗਤ ਜੀ, ਇਹ ਜਿਹੜਾ ਮਰਡਰ ਹੋਇਆ, ਜਿਹੋ ਜਿਹੇ ਅੱਜ ਮੈਂ ਨੌਜਵਾਨ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਦੇਖ ਰਿਹਾ, ਮੈਨੂੰ ਪੂਰਾ ਯਕੀਨ ਹੈ ਇਹ ਜੜ੍ਹਾਂ ਤਾਈਂ ਇਹ ਪੂਰਾ ਖੋਲ੍ਹ ਕੇ ਸਾਨੂੰ ਦੱਸੂਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਕਿਉਂਕਿ ਇਹ ਸਪਿਰਿਟ ਅੱਜ ਦੇ ਇਕੱਠ 'ਚ ਮੈਨੂੰ ਦਿਖਦੀ ਹੈ। ਤੇ ਜਿਹੜੇ ਨਾਲ ਖੜ੍ਹੇ ਹੈ ਉਹ ਮੁੱਢ ਤੋਂ ਖੜ੍ਹੇ ਹੈ ਤੇ ਇਹਨੂੰ ਸਿਰੇ ਪਹੁੰਚਾਉਣਗੇ, ਪਰਿਵਾਰ ਨਾਲ ਤੁਰਨਗੇ। ਇਹ ਬਹੁਤ ਵੱਡੀ ਹਿੰਮਤ ਹੈ, ਕਿਉਂਕਿ ਸਿਰਫ ਤੇ ਸਿਰਫ ਜਿਹੜੇ ਇਨਸਾਫ ਲਈ ਖੜ੍ਹਦੇ ਹੈ ਉਹਨਾਂ ਨੂੰ ਮਿਲਦਾ ਹੈ। ਜਿਹੜਾ ਦੁੱਖ ਹੈ ਉਹਦੇ ਬਾਰੇ ਹੁਣ ਕੀ ਸਮਝਾ ਸਕਦੇ ਹਾਂ। ਮੈਨੂੰ ਚੇਤੇ ਹੈ ਜਦ ਮੇਰਾ ਪਿਤਾ ਜੇਲ੍ਹ 'ਚ ਸੀ, ਫਾਂਸੀ ਦਿਖਦੀ ਸੀ, ਮੇਰੀ ਦਾਦੀ ਨੇ ਕਿਹਾ, ਲਾਲੀ ਮੇਰਾ ਹੁਣ ਮਹਾਰਾਜ ਕੰਨੀ ਟੇਕ ਨਹੀਂ ਲੱਗਦਾ। ਦੇਖੋ, ਏਡੀ ਨਿਰਾਸ਼ਤਾ ਆ ਜਾਣੀ, ਇਹਨੂੰ ਨਾ ਕੋਈ ਚੰਗਾ ਕਹਿ ਸਕਦਾ ਨਾ ਮਾੜਾ ਕਹਿ ਸਕਦਾ, ਪਰ ਜਿਹੜਾ ਸਾਡਾ ਧਰਮ ਹੈ ਉਹ ਬੇਮਿਸਾਲ ਹੈ। ਜੇ ਪਹਿਲੀ ਸ਼ਹੀਦੀ ਪੰਚਮ ਪਿਤਾ ਨੇ ਪਾਈ, ਛੇਵੇਂ ਪਿਤਾ ਨੇ ਮੀਰੀ ਪੀਰੀ ਦੁਨਿਆਵੀ ਰੂਪ 'ਚ ਜਿਹੜੇ ਹਰਗੁਣ ਗੁਰੂ ਦੇ ਰੂਪ ਹੈਗੇ ਆ, ਉਸ ਅਧੀਨ ਸਾਨੂੰ ਤੁਰਨ ਨੂੰ ਕਿਹਾ। ਜੋ ਦਿਖਦਾ ਹੈ, ਜੋ ਉਹਦੀ ਤਾਕਤ ਹੈ, ਉਹਨੂੰ ਅਸੀਂ ਸਿਰੇ ਲਾਉਣਾ ਚੰਗੀ ਤਰੀਕੇ ਨਾਲ। ਤੇ ਜੇ ਉਹਨਾਂ ਦੇ ਸਪੁੱਤ ਨੌਵੇਂ ਪਾਤਸ਼ਾਹ ਆਪਣੇ ਪੁੱਤ ਤੇ ਕਹੇ ਤੇ ਕਿ ਮਹਾਰਾਜ ਕਸ਼ਮੀਰੀ ਪੰਡਿਤ ਆਏ ਐ, ਇਹਨਾਂ ਦੀ ਗੱਲ ਕੌਣ ਕਰੂਗਾ? ਤੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਕਹਿੰਦੇ ਇਹਨਾਂ ਦੀ ਗੱਲ ਬਹੁਤ ਔਖੀ ਹੋਣੀ ਹੈ। ਤੇ ਸਾਡੇ ਗੁਰੂ ਗੋਬਿੰਦ ਰਾਏ ਉਸ ਸਮੇਂ ਕਹਿੰਦੇ ਤੇ ਤੁਹਾਡੇ ਤੋਂ ਜ਼ਿਆਦਾ ਤਾਕਤਵਰ ਕੌਣ ਹੈ? ਤੇ ਉਹੀ ਗੱਲ ਚੱਕ ਕੇ ਗੁਰੂ ਸਾਹਿਬ ਨੇ ਕਸ਼ਮੀਰੀ ਪੰਡਤਾਂ ਦੀ ਮਦਦ ਕੀਤੀ। ਜਾ ਕੇ ਦਿੱਲੀ ਦੇ ਦਰਬਾਰ ਸਾਹਮਣੇ ਜਦ ਕਾਜ਼ੀ ਕਹਿੰਦੇ ਕਿ ਤੂੰ ਇਸਲਾਮ ਕਬੂਲ ਕਰ ਲੈ, ਕਹਿੰਦੇ ਨਹੀਂ। ਕਹਿੰਦੇ ਕਿ ਚਮਤਕਾਰ ਕਰਕੇ ਦਿਖਾ ਦੇ, ਕਹਿੰਦੇ ਨਹੀਂ। ਕਹਿੰਦੇ ਫੇਰ ਤੇਰਾ ਸੀਸ ਗਵਾਚੂਗਾ। ਉਹ ਕਬੂਲ ਸੀ ਗੁਰੂ ਸਾਹਿਬ ਨੂੰ। ਤੇ ਜਿਹੜੇ ਉਸ ਗੋਬਿੰਦ ਰਾਏ ਨੇ ਆਪਣੇ ਪਿਤਾ ਨੂੰ ਇਹ ਗੱਲ ਕਹੀ, ਉਸੀ ਨੇ ਉਹਦਾ ਆਪਣੇ ਪਿਤਾ ਦਾ ਸੀਸ ਸਵੀਕਾਰ ਕੀਤਾ। ਫੇਰ ਚਮਕੌਰ 'ਚ ਦੋ ਸਾਹਿਬਜ਼ਾਦੇ, ਪੰਜ ਪਿਆਰਿਆਂ ਚੋਂ ਤਿੰਨ, ਔਰ ਫਿਰ ਫਤਿਹਗੜ੍ਹ ਸਾਹਿਬ 'ਚ ਮਾਤਾ ਜੀ ਤੇ ਆਪਣੇ ਦੋ ਸਪੂਤ, ਸਭ ਕੁਝ ਗਵਾ ਕੇ ਦੀਨਾਂ ਦੀ ਧਰਤੀ ਤੇ ਆ ਕੇ ਉਹਨਾਂ ਨੇ ਹਾਰ ਨਹੀਂ ਮੰਨੀ।
ਕਿਉਂਕਿ ਉਹਨਾਂ ਦੇ ਪਿਤਾ ਨੇ ਉਹ ਧਰਮ ਅਧੀਨ ਤੁਰਨ ਦਾ ਸਬਕ ਸਿਖਾਇਆ ਸੀਗਾ। ਉਹਨਾਂ ਨੇ ਉਸ ਹੀ ਜ਼ਾਲਮ ਔਰੰਗਜ਼ੇਬ ਨੂੰ ਜ਼ਫਰਨਾਮਾ ਪੇਸ਼ ਕਰਤਾ। ਸਾਧ ਸੰਗਤ ਜੀ, ਇਹ ਸੋਚ ਹੈ, ਇਹ ਨਹੀਂ ਖਤਮ ਹੋਣੀ ਹੈ, ਇਹ ਸੱਚ ਹੈ, ਇਹਦੇ ਮਗਰ ਆਪਾਂ ਨੂੰ ਤੁਰਨਾ ਹੀ ਪੈਣਾ ਹੈ। ਬਹੁਤ ਸ਼ਹਾਦਤਾਂ, ਬਹੁਤ ਕੁਰਬਾਨੀਆਂ ਇਹ ਗੁਰਸਿੱਖੀ ਦੇ ਰਾਹ 'ਚ ਸਾਨੂੰ ਮਿਲੀਆਂ। ਇਹਦੇ ਬਾਰੇ ਜਿਹਦੇ ਨਾਲ ਬੀਤੀ ਹੈ ਉਹਨੂੰ ਕੀ ਕੋਈ ਸਮਝਾ ਸਕਦਾ ਹੈ, ਪਰ ਇਹੀ ਕਹਿ ਸਕਦਾ ਹੈ ਕਿ ਜਿਹੜੇ ਗੁਰੂ ਦਾ ਹੁਕਮ ਹੈ ਉਹਨੇ ਆਪ ਕਰ ਦਿਖਾਇਆ ਹੈ। ਅਸੀਂ ਕੋਈ ਇਹੋ ਜਿਹਾ ਲੇਖ ਨਹੀਂ ਲਿਖ ਰਹੇ ਜਾਂ ਪੜ੍ਹ ਰਹੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਰਹੇ ਜਿਹੜਾ ਹੰਢਾਇਆ ਨਾ ਹੋ ਗੁਰੂ ਸਾਹਿਬ ਨੇ। ਸੋ ਇਹ ਔਖੇ ਸਮੇਂ ਦੇ ਵਿੱਚ ਜਦ ਅਸੀਂ ਸਰ ਗੁਰਪ੍ਰੀਤ ਸਿੰਘ ਨੂੰ ਯਾਦ ਕਰਦੇ ਹਾਂ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਮੁੱਦੇ ਤੇ ਗੁਰਸਿੱਖੀ ਉਸ ਸਮੇਂ ਉਜੜੀ ਸੀ, ਜਦ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਕੀ ਸੰਗਤ ਨੂੰ ਉਭਾਰ ਕੇ ਮੁਗਲਾਂ ਨੂੰ ਡਰ ਲੱਗਣ ਲੱਗ ਪਿਆ ਤੇ ਉਹਨਾਂ ਦੀ ਸ਼ਹਾਦਤ ਦਿੱਤੀ। ਜੇ ਹਰਗੋਬਿੰਦ ਪਾਤਸ਼ਾਹ ਨੇ ਹਰਗੋਬਿੰਦਪੁਰ ਵਸਾਇਆ, ਉੱਥੇ ਹਮਲੇ ਕਰਕੇ ਕਿ ਸਿੱਖਾਂ ਦੀ ਆਬਾਦੀ ਇੱਥੇ ਬਸ ਜੂਗੀ ਤੇ ਇਹਨਾਂ ਨੇ ਸਾਡਾ ਮੁਕਾਬਲਾ ਕਰਨਾ ਹੈ। ਕਰਤਾਰਪੁਰ ਸਾਹਿਬ ਗਏ, ਉੱਥੇ ਜੰਗ ਦੇ ਵਿੱਚ ਤਿਆਗਮਲ ਸਾਡੇ ਗੁਰੂ ਸਾਹਿਬ ਤੇਗ ਬਹਾਦਰ ਦਾ ਖਿਤਾਬ ਕਮਾ ਕੇ ਉਹਨਾਂ ਨੇ ਫਿਰ ਅੱਗੇ ਜਿਹੜਾ ਅਨੰਦਪੁਰ ਦੀ ਧਰਤੀ ਉਹ ਵਸਾਈ, ਕੀਰਤਪੁਰ ਸਾਹਿਬ ਛੇਵੇਂ ਪਾਤਸ਼ਾਹ ਨੇ ਵਸਾਤਾ। ਹਰੇਕ ਥਾਂ ਹਮਲੇ ਦੇ ਉੱਤੇ ਹਮਲੇ ਦੇ ਉੱਤੇ, ਕਦੀ ਹਿੰਦੂ ਰਾਜੇ, ਕਦੀ ਸੂਬੇ, ਕਦੀ ਕੋਈ ਹੋਰ, ਇਹ ਸਾਰਾ ਕੁਝ ਸਹਿੰਦੇ ਹੋਏ, ਗਵਾਉਂਦੇ ਹੋਏ, ਕੋਈ ਛੱਡ ਗਿਆ, ਵਿਛੋੜੇ ਦੇ ਗਿਆ, ਕੋਈ ਇਹੀ ਧਰਤੀ ਤੇ ਵਾਪਸ ਆ ਗਿਆ, ਮੁਕਤ ਹੋ ਗਿਆ। ਇਹ ਸਾਡਾ ਇਤਿਹਾਸ ਇਹੋ ਜਿਹਾ ਗੁੰਝਲਾ ਹੈ, ਪਰ ਚੜ੍ਹਦੀ ਕਲਾ ਦਾ ਹੈ। ਸੋ ਗੁਰਪ੍ਰੀਤ ਸਿੰਘ ਉਹ ਸੇਵਾ 'ਚ ਲੱਗਿਆ ਸੀਗਾ ਜਿਹੜੀ ਸਾਡੀ ਮੁੱਢਲੀ ਆਸ ਤੇ ਮੰਗ ਹੈ ਕਿ ਅਸੀਂ ਇਸ ਧਰਤੀ ਦੇ ਉੱਤੇ ਗੁਰੂ ਕੀ ਬਾਣੀ ਅਧੀਨ ਸਰਬੱਤ ਦੇ ਭਲੇ ਵਾਸਤੇ ਵੰਡ ਛਕੋ, ਇਹ ਕਿਰਤ ਕਮਾਈ ਰਾਹੀਂ ਜੀਵਨ ਬਤੀਤ ਕਰੀਏ, ਇਹਦੀ ਪਾਲਣਾ ਕਰਨ ਵਾਸਤੇ ਆਪਣੀ ਥਾਂ ਲੱਭ ਰਹੇ ਹਾਂ। ਅੱਜ ਉਹ ਥਾਂ ਦਾ ਇੱਕ ਜਿਹੜਾ ਜੰਗ ਕਰਦਾ ਸੀ ਗੁਰਪ੍ਰੀਤ ਹੈ ਨਹੀਂ, ਪਰ ਉਹਦੀ ਸੋਚ ਅੱਗੇ ਤੋਰਨਾ ਸਾਡਾ ਫਰਜ਼ ਹੈ। ਮੈਂ ਬੇਨਤੀ ਕਰਦਾ ਜਿੱਥੇ ਜਿਹੜੇ ਅਜ਼ਾਰ ਆਲਮ ਸੁਮੇਧ ਸੈਣੀ ਨੂੰ ਪਾਲ ਕੇ SGPC ਦੇ ਉੱਤੇ ਬੇਅਦਬੀ ਦਾ 328 ਸਰੂਪਾਂ ਦਾ ਗਵਾ ਕੇ ਅੱਜ ਵੀ ਬਿਨਾਂ ਜਮਹੂਰੀਅਤ ਤੋਂ ਸਾਡੇ ਚੋਣ ਨਾ ਕਰਾ ਕੇ ਰਾਜ ਕਰਦੇ ਆ, ਉਹਨਾਂ ਨੇ ਵੀ ਪ੍ਰੋਗਰਾਮ ਰੱਖਿਆ। ਪਰ ਅਸੀਂ ਸਮਝਦੇ ਹਾਂ ਕਿ ਨੌਵੇਂ ਪਾਤਸ਼ਾਹ ਨੂੰ ਸੱਚੀ ਸ਼ਰਧਾਂਜਲੀ ਉਹ ਹੋਊਗੀ ਕਿ ਜਿਹੜੇ ਇਹੋ ਜਿਹੇ ਕੇਸ ਗੁਰਪ੍ਰੀਤ ਵਰਗੇ, ਖੰਡਾ ਸਾਹਿਬ ਵਰਗੇ, ਸੰਦੀਪ ਸਿੰਘ ਵਰਗੇ, ਜਿਹੜੇ ਨਿੱਝਰ ਸਾਹਿਬ ਵਰਗੇ, ਜਿਹੜਾ ਹੁਣ ਗੁਰਪਤਵੰਤ ਪੰਨੂ ਦਾ ਚੱਲ ਰਿਹਾ ਹੈਗਾ, ਸਟੇਟ ਦੇ ਜ਼ਬਰ ਨੂੰ ਆਪਾਂ ਨੰਗਾ ਕਰੀਏ, ਭਾਈ ਜਸਵੰਤ ਸਿੰਘ ਖਾਲੜਾ ਦੇ ਕੇਸ ਉਭਾਰੀਏ, ਜੋ ਪੰਜਾਬ ਦੇ ਵਿੱਚ ਬੁੱਚੜਬਾਜੀ ਹੋਈ ਹੈ ਉਹਨੂੰ ਅਸੀਂ ਨੰਗਾ ਕਰੀਏ। ਜਿਸ ਕਰਕੇ ਅਸੀਂ ਦੀਨਾ ਵਿੱਚ ਜਿਹੜੇ ਵੀ ਵਕੀਲ ਹੈ ਉਹਨਾਂ ਨੂੰ ਬੇਨਤੀ ਕੀਤੀ ਹੈ, ਇੱਕ ਵੈਬਸਾਈਟ insaf.org ਹੈ, ਉਹਦੇ ਸਾਰੇ ਕੇਸ ਪ੍ਰੋਫਾਈਲ ਕਰਕੇ ਅਸੀਂ ਉੱਥੋਂ 23 ਨੂੰ ਇਕੱਠ ਕਰਕੇ 24 ਨੂੰ ਪੰਜ ਸਿੰਘਾਂ ਦੀ ਅਰਦਾਸ ਕਰਕੇ ਰਾਸ਼ਟਰਪਤੀ ਨੂੰ ਜ਼ਫਰਨਾਮਾ ਸਾਹਿਬ ਦੇ ਨਾਲ ਜੋੜ ਕੇ, ਜੋ ਸਿੱਖਾਂ ਨਾਲ ਤੁਸੀਂ ਆ ਬੁੱਚੜਬਾਜੀ ਕੀਤੀ ਹੈ, ਚਾਹੇ 84 ਦਿੱਲੀ 'ਚ ਹੋਰ ਥਾਵਾਂ 'ਚ, ਚਾਹੇ ਕਸ਼ਮੀਰ 'ਚ ਚੇਟੀ ਸਿੰਘਪੁਰਾ 'ਚ, ਚਾਹੇ ਤੁਸੀਂ ਕਿਸੇ ਕ੍ਰਿਸਚਨ ਨਾਗਿਆਂ ਨਾਲ, ਚਾਹੇ ਮੁਸਲਮਾਨਾਂ ਨੂੰ ਕਸ਼ਮੀਰ 'ਚ, ਚਾਹੇ ਯੂਪੀ 'ਚ, ਇਹ ਸਾਰਾ ਪਲੰਦਾ ਇਕੱਠਾ ਕਰਕੇ ਅਸੀਂ ਇਸ ਰਾਸ਼ਟਰਪਤੀ ਨੂੰ ਦੱਸ ਦਈਏ ਕਿ ਦਿੱਲੀ, ਅੱਜ ਵੀ ਤੇਰੀ ਨੀਤ ਤਬਦੀਲ ਨਹੀਂ ਹੋਈ। ਜੇ ਉਸ ਸਮੇਂ ਔਰੰਗਜ਼ੇਬ ਨੇ ਜਜ਼ੀਏ ਲਾਏ, ਅੱਜ ਤੁਸੀਂ ਵੀ ਸਾਡਾ ਖੂਨ ਤੇ ਲਹੂ ਪੀ ਰਹੇ ਹੋ, ਇਹ ਨਜਾਇਜ਼ ਹੈ। ਉਦੋਂ ਗੁਰੂ ਸਾਹਿਬ ਤੁਹਾਡੇ ਬਰਖਲਾਫ ਬੋਲੇ ਸੀ, ਇੱਥੇ ਬਹੁਤ ਸਾਰੇ ਬੋਲੇ ਹੈ, ਗੁਰਪ੍ਰੀਤ ਵਰਗੇ ਨਰਮ ਸੁਭਾਅ ਪਰ ਸਖਤ ਸੋਚ ਵਾਲੇ ਉਹੋ ਜਿਹੇ ਬੰਦੇ ਅਸੀਂ ਚੇਤੇ ਰੱਖਣੇ ਆ ਤੇ ਆਪਣੀ ਗੱਲ ਉਹ।